ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਗੁੱਡ ਮਾਰਨਿੰਗ ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਆਪਾਂ ਵੀ ਹੋ ਗਏ ਸੀ ਰੈਡੀ, ਉਧਰ ਖੜੇ ਨੇ ਸੁੱਖ ਤੇ ਜੀਤਾ, ਤੇ ਆਪਾਂ ਵੀ ਚੱਲੇ ਆਂ ਗੁਰਦੁਆਰਾ ਸਾਹਿਬ। ਅੱਜ ਪ੍ਰੋਗਰਾਮ ਹੈ ਤੇ ਸਹਿਜ ਪਾਠ ਰੱਖੇ ਹੋਏ ਸੀ ਗੁਰੂ ਘਰ, ਤੇ ਆਪਾਂ ਹੋ ਗਿਆ ਰੈਡੀ, ਹੁਣ ਚੱਲੇ ਆਂ, ਜਾ ਕੇ ਉੱਥੇ ਕਰਦੇ ਆਂ ਸੇਵਾ। ਇਸੇ ਤਰ੍ਹਾਂ ਬਣੇ ਰਹੋ ਆਪਣੇ ਬਲੌਗ ਦੇ ਨਾਲ, ਸਾਰਾ ਬਲੌਗ ਵਿਖਾਵਾਂਗੇ।
ਹਾਂਜੀ,
ਹਾਂਜੀ, ਪਹੁੰਚ ਗਏ ਸੀ ਗੁਰਦੁਆਰਾ ਸਾਹਿਬ।
ਬੰਬ ਚੱਲੇਗਾ ਹੁਣ।
ਵਾਹਿਗੁਰੂ।
ਬੜੀ ਸੀ ਚੱਲਿਆ ਇਹਦੇ ਓਏ।
ਹੁਣ ਚਲਾਉਣ ਲੱਗੇ ਨੇ ਜੀ ਸੁੱਖ ਵਿਰਕ ਨਾਰ ਬੰਬ, ਉਸ ਤੋਂ ਬਾਅਦ ਚ ਟੇਕਦੇ ਆ ਮੱਥਾ ਦਰਬਾਰ ਸਾਹਿਬ।
ਵੇ ਮਰਦਾਨਿਆ ਮਿੱਠੜੀ ਬੋਲੀ ਬੋਲ, ਗੁਰੂ ਜੀ ਕਾਦਿਆਂ ਵਣਗੇ। ਮਰਦਾਨਿਆ ਮਿੱਠੜੀ ਬੋਲੀ ਬੋਲ, ਗੁਰੂ ਜੀ ਕਾਦਿਆਂ ਵਣਗੇ।
ਉਹ ਲੈ,
ਯਾਰ ਰਿਸਕੀ ਕੰਮ ਹੈ। ਇੱਕ ਹੋਰ ਬਾਬਾ ਜੀ, ਇੱਕ ਹੋਰ।
ਇੱਕ ਹੋਰ ਹੋ ਜੇ। ਪਹਿਲਾ ਨਾਰ ਤੋਂ ਸਾਡਾ ਫੁੱਸ ਹੋ ਗਿਆ।
ਮਰਦਾਨਿਆ ਮਿੱਠੜੀ ਬੋਲੀ ਬੋਲ, ਗੁਰੂ ਜੀ ਕਾਦਿਆਂ ਵਣਗੇ। ਮਰਦਾਨਿਆ ਮਿੱਠੜੀ ਬੋਲੀ ਬੋਲ, ਗੁਰੂ ਜੀ ਕਾਦਿਆਂ
ਨੋ, ਨਹੀਂ ਚੱਲਦਾ ਜੀਤਾ ਸਿੰਘ ਜੀ, ਜਾਓ ਦੁਬਾਰਾ।
ਚੱਲੇਗਾ।
ਨਹੀਂ ਚੱਲਦਾ, ਜਾਓ ਦੁਬਾਰਾ ਜਾਓ। ਨਹੀਂ ਆ ਫੜੋ ਫੋਨ, ਮੈਂ ਜਾਨਾ। ਜਾ ਜੀਤੇ, ਦੁਬਾਰਾ ਜਾ।
ਮੇਰਾ
ਭਲਾ ਪੁੱਠੀ ਸੁੱਟਤੀ ਜੀਤੇ ਨੇ ਝਕਰੀ। ਵਾਹਿਗੁਰੂ। ਹਾਂਜੀ, ਪਹੁੰਚ ਗਿਆ ਗੁਰਦੁਆਰਾ ਸਾਹਿਬ, ਚੱਲਦੀ ਪਈ ਤਿਆਰੀ। ਇੱਧਰ ਨੇ ਦਰਸ਼ਨ ਸਿੰਘ
ਇਹੀ ਕੰਮ ਕਰੋਗੇ, ਹੋਰ ਕੁਛ ਨਹੀਂ ਕਰਦੇ ਤੁਸੀਂ।
ਲੈ ਆਉਂਦੇ। ਇੱਧਰ ਜੀਤਾ ਸਿੰਘ ਜੀ ਚਲਾ ਰਹੇ ਨੇ ਪੜਾਕੇ।
ਮੈਂ ਨਾਲ ਉੱਤੇ ਮਾਰ ਨਾ ਓਏ, ਆ ਉੱਤੇ ਮਾਰਨਾ ਭਾਵੇਂ ਵੀਡੀਓ ਕਰਾ ਡੱਕ ਦੇ।
ਪਟਾਸ ਵੀ ਆ ਗਈ, ਆਪਣੇ ਤੋਪੜੇ ਵੀ ਪਹੁੰਚ ਗਏ ਨੇ। ਉੱਧਰ ਚੱਲ ਰਹੀ ਹੈ ਸੇਵਾ। ਇੱਧਰ ਦਰਸ਼ਨ ਸਿੰਘ ਜੀ ਚੱਲੇ ਨੇ ਅਦਰਕ ਲੈ ਕੇ ਗ੍ਰੈਂਡ ਕਰਾਉਣ ਜੀ।
ਮਾਰ ਪੈ ਘਰੇ ਨਾ ਜਾਈ। ਕਹਿੰਦਾ ਅਸੀਂ ਅਸੀਂ ਕਹਿੰਦਾ ਅਸੀਂ ਆਪ ਹੀ ਚਲਾਈ ਜਾਂਦੇ ਆ ਪਟਾਕੇ ਜੀ, ਆਪ ਹੀ ਲਿਆ ਕੇ ਆਪ ਹੀ ਚਲਾਈ ਜਾਂਦੇ ਆ।
ਚੱਲ ਰਿਹਾ ਪੜਾਕੇ। ਬਹੁਤ ਖੁਸ਼ੀ ਆ ਸੰਗਤਾਂ ਨੂੰ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ, ਗੁਰੂ ਨਾਨਕ ਦੇਵ ਜੀ ਦੇ।
ਆਪ ਹੀ ਜਾਂਦਾ ਇੱਕ ਹੀ ਭਾਈ ਨੰਬਰ।
ਚੱਕਰੀ ਝਗਰੀ ਉਹ ਜਿਆਦੇ ਉਹ ਚ- ਬਾਪੂ ਬੈਠਾ ਆ ਪਿੱਛੇ ਬੂਣ, ਘੰਟਾ ਹੋ ਗਿਆ ਉਧਰ ਉਹਦੇ ਪੈਰਾਂ ਕੋਲ ਹੀ ਬਾ। ਆ ਵੇਖ ਬਾਬੇ, ਤੈਨੂੰ ਘੱਟ ਸੁਣਦਾ ਨਾ ਥੋੜਾ ਜਿਹਾ, ਮਾੜਾ ਜਿਹਾ ਕਰੀ ਕਰਾ ਉਹਨੂੰ ਚੈੱਕ ਕਰਾ ਦੇ।
ਚਲੋ ਜੀ, ਤੋਬੜਾ ਚਲਾਉਣ ਲੱਗੇ ਨੇ। ਇੱਧਰ ਹੋ ਰਹੀ ਦੇਗ ਤਿਆਰ। ਕਿੰਨੇ ਵਜੇ ਭੋਗ ਪੈਣਾ ਚਾਚਾ ਜੀ?
ਦਸ ਵਜੇ ਸਾਰੀ ਸਮਾਪਤੀ।
ਇਹ ਆਪਣੇ ਗ੍ਰੰਥੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ। ਇੱਧਰ ਬਾਬਾ ਜੀ ਨੇ ਲਾਂਗਰੀ ਸਾਹਿਬ।
ਦੂਰ ਹੋ ਗਏ ਓਏ, ਧਿਆਨ ਨਾਲ ਆ, ਹੱਥ ਵਾਪਸ ਮਾਰਦਾ ਹੀ ਇੱਧਰ।
ਚੱਲ ਸੇਵਾ ਚੱਲਦੀ ਪਈ ਹੈ ਜੀ। ਇੱਧਰ ਲੱਗੇ ਨੇ ਸੇਵਾਦਾਰ, ਬਹੁਤ ਸੇਵਾ ਕਰਦੇ ਨੇ। ਇੱਧਰ ਬਣ ਗਈ ਹੈ ਖੀਰ।
ਹੈਂ? ਆਹ ਆਹ ਲਿਆ।
ਭਰਾ ਓਏ,
ਸੇਬ ਪਾ ਦੋ। ਕੋਈ ਗੱਲ ਸਾਰੇ ਪਾ ਦੇ ਕੀ ਥੱਲੇ ਥੱਲੇ ਲੱਗਾ।
ਇਹ ਜੀ ਬਣਾ ਰਹੇ ਆ ਫਰੂਟ ਪਾ ਕੇ ਖੀਰ ਪਹਿਲੀ ਵਾਰ।
ਪਾ ਦੇ, ਮੈਂ ਲਾ ਦਿਆਂਗਾ, ਪਾ ਦੇ, ਪਾ ਦੇ।
ਇਹ ਪਾਤਾ ਬਨਾਨਾ।
ਪਾ ਦੇ। ਤੇ ਲਿਆਓ ਭਾਂਡੇ, ਭੋਗ ਲਵਾਉਣ ਵਾਸਤੇ ਪਾ ਕੇ ਦਿਆਂ ਕੀ।
ਕਰਮੇ ਭਾਂਡੇ ਹੱਥ ਧੋ ਕੇ ਭਾਂਡੇ ਲਿਆ।
ਲਿਆਉਂਦੇ ਲਿਆਉਂਦੇ, ਖੜ ਜਾ। ਇਹ ਪਾਤੇ ਐਪਲ।
ਪਾ ਦੇ, ਪਾ ਦੇ, ਉਹਦਾ ਹੋ ਜਾਣਾ।
ਇਹ ਫਰੂਟ ਵਾਲੀ ਖੀਰ ਬਣਾ ਰਹੇ ਆ ਪਹਿਲੀ ਵਾਰ। ਕਿਉਂ ਜੀ, ਹਲਵਾਈ ਦੀ ਆ ਗਈ।
ਉਹਦੀ ਬਣਾ।
ਇਹ ਪਹਿਲੀ ਵਾਰੀ ਬਣੀ ਹੈ ਜੀ।
ਜੇ ਖੱਟੀ ਹੋ ਗਈ ਨਾ ਫਿਰ ਵੇਖੋਗੇ।
ਨਹੀਂ ਖੱਟੀ ਹੁੰਦੀ, ਮਿੱਠੇ ਹੁੰਦੇ ਨੇ ਸੇਬ।
ਛੱਡ ਦੇ।
ਬਲੌਗ ਫਿਰ ਬਣਾ ਲਈ।
ਇੱਧਰ ਚਾਚਾ ਜੀ ਪਹੁੰਚ। ਹਾਂਜੀ, ਸਮਾਪਤੀ ਹੋ ਗਈ, ਭੋਗ ਪੈ ਗਿਆ ਤੇ ਸੰਗਤਾਂ ਜਾ ਰਹੀਆਂ ਆਪੋ ਆਪਣੇ ਘਰ। ਹੁਣ ਇਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਸੇਵਾ ਕਰਨਗੇ ਸਾਡੇ ਤਾਇਆ ਜੀ, ਚੋਲਾ ਸਾਹਿਬ ਚੇਂਜ ਕਰਨਗੇ। ਹਾਂਜੀ, ਹੁਣ ਨਿਸ਼ਾਨ ਸਾਹਿਬ ਦੀ ਸੇਵਾ ਲੱਗੇ ਕਰਨ ਸੇਵਾਦਾਰ।
ਹਾਂਜੀ, ਚੱਲੇ ਆ ਹੁਣ ਘਰ ਨੂੰ। ਘਰੇ ਵੀ ਕੰਮ ਸੀ ਥੋੜਾ ਜਿਹਾ, ਮਟਰਾਂ ਨੂੰ ਪਾਣੀ ਲਾਉਣਾ। ਬਾਕੀ ਇੱਥੇ ਤੱਕ ਵੀਡੀਓ ਵੇਖਣ ਲਈ ਜੀ ਧੰਨਵਾਦ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਜੀ ਤੇ ਪੇਜ ਨੂੰ ਫੋਲੋ ਕਰਨਾ।